ਵੱਧ ਤੋਂ ਵੱਧ ਭਾਈ ਤੋੜੇ ਆਵੇ ਕਿਵੇਂ ਨੌਜਵਾਨ ਨੌਜਵਾਨ ਬਜ਼ੁਰਗ ਸਾਰੇ ਲੱਗੇ ਹੋਏ ਆ, ਸਾਰੇ ਬੜੀ ਵੱਡੀ ਤਾਦਾਦ ਦੇ ਵਿੱਚ ਲਾ ਕੇ ਲੈ ਜਾਓ ਵੀ ਲੈ ਜਾਓ ਸ਼ੇਰੋ ਚੁੱਕ ਕੇ। ਢਾਹ ਵੱਡੀ ਆ, ਪਰ ਤੁਹਾਂ ਮਹਾਰਾਜ ਦੀ ਮਿਹਰ ਨਾਲ ਚੌਦਾਂ ਤਰੀਕ ਤੋਂ ਬਚਾ ਰਹੇ ਜੇ, ਬਚੂ ਇਹ ਵੀ। ਬਹੁਤ ਵੱਡੀ ਆ ਢਾਹ,
ਇੱਕ ਸੌ ਅੱਠ।
ਢਾਹ ਵੱਡੀ ਆ। ਵੇਖੋ ਆ ਸੜਕ ਦੀ ਵੀ ਤੇੜ ਪਾਟ ਗਈ ਆ, ਪਰ ਕੋਈ ਨਹੀਂ, ਲੱਗੇ ਹੋਏ ਜੋ ਲੱਗੇ ਜੋ ਉਹ ਉਹ ਫੇਰ ਮਾਰੀ ਆ ਟੱਕਰ, ਫੇਰ ਟੱਕਰ ਮਾਰੀ ਆ, ਫੇਰ ਟੱਕਰ ਮਾਰੀ ਆ। ਆ ਇੱਥੋਂ ਬਚ ਕੇ ਥੋੜਾ ਯਾਰ, ਆ ਤੇੜ ਪਾਟੀ ਜੇ ਆ ਨੌਜਵਾਨੋ ਪੁੱਤ, ਥੋੜਾ ਥੋੜਾ ਬੱਗੇ ਇੱਥੋਂ ਪੁੱਤ ਥੋੜਾ ਬਚ ਕੇ ਆ, ਥੋੜਾ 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 ਜਿਹਾ ਮਾਰੋ ਮਾਰੋ ਹੱਲਾ, ਸ਼ਾਬਾਸ਼ ਸ਼ਾਬਾਸ਼। ਇੱਕੋ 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 ਲਲਕਾਰਾ, ਇੱਕੋ ਬੋਲੇ ਸੋ ਨਿਹਾਲ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਬਹੁਤ ਵੱਡੀ ਟੱਕਰ ਆ, ਸੜਕ ਜਿਹੜੀ ਉਹਦੀ ਫਿਕਰ ਵਿੱਚ ਲੱਗੀ ਆ, ਪਰ ਆ ਰੁੱਖਾਂ ਨੇ ਮਤਲਬ ਡਿੱਗ ਪਏ ਪਹਿਲਾਂ, ਮੁੜ ਕੇ ਵੱਢ ਕੇ ਲਾਤੇ ਇਹਨਾਂ ਨੇ, ਟੱਕਰ ਨੂੰ ਵਿੱਚੋਂ ਬਹੁਤ ਬਚਾਇਆ ਵਾ। ਲੱਕੜਾਂ ਚਾਹੀਦੀਆਂ, ਲੱਕੜਾਂ ਬੱਲੀਆਂ ਨਹੀਂ ਬੱਗੇ ਦਿੱਤੀਆਂ। ਚਲੋ ਮਾਰੋ ਹੱਲਾ, ਮਾਰੋ ਹੱਲਾ ਤਗੜੇ। ਆਜੋ ਆਜੋ, ਆਹ ਤੇੜ ਵਾ ਵੀ ਖਤਰਨਾਕ ਆ, ਖਤਰਨਾਕ ਆ। ਟਰੈਕਟਰ ਦੀ ਮਾੜੇ ਆ ਬੈਕ ਲਾ ਦਿੰਦੇ ਇੱਕ ਬਗਿਆ ਆ ਤੇੜ ਮਾੜੀ ਆ ਜਿਹੜੀ। ਇੱਧਰਲੇ ਤੂੰ ਤੂੰ ਇੱਧਰ ਆਓ, ਹੈਲੋ ਇੱਧਰ ਆਓ, ਇੱਧਰੋਂ ਜ਼ੋਰ ਲਾ ਮੇਰਾ। ਚੱਲ ਠੀਕ ਆ, ਚਲੇ ਗਿਆ ਟਿਕਾਣੇ, ਚਲੇ ਗਿਆ ਟਿਕਾਣੇ, ਚਲੇ ਗਿਆ। ਅੱਗੇ ਉਹ ਉੱਥੇ ਦੋ ਤਿੰਨ ਲਾਈਏ ਹੁਣ, ਉਹ ਪਰਲੇ ਬੰਨੇ ਤੋਤਲੇ ਤਾ ਢਾਹ ਜਿਆਦੀ ਜ਼ਬਰਦਸਤ ਵਾ, ਪਰ ਇਹ ਕੋਈ ਨਹੀਂ, ਸੰਭਾਲੀ ਜਾਣੀ ਸਾਰੀ ਇਹ। ਹਾਂ ਠੀਕ ਆ ਨਾ, ਠੀਕ ਆ, ਆ ਤਕੜੇ ਹੋ ਜਾਓ, ਸ਼ਾਬਾਸ਼ ਤੁਹਾਡੇ, ਕਿਉਂਕਿ ਆਹ ਅੱਧੀ ਅੱਧੀ ਸੜਕ ਜਿਹੜੀ ਉਹ ਚਲੇਗੀ ਵਿੱਚ, ਅੱਧੀ ਸੜਕ ਵਿੱਚ ਚਲੇ ਗਈ ਆ, ਪਰ ਕੋਈ ਨਹੀਂ, ਕਾਬੂ ਪੈ ਗਿਆ। ਸ਼ਾਬਾਸ਼ ਤੁਸੀਂ ਪਾ ਲਿਆ। ਦੋ ਤਿੰਨ ਚਾਰ ਕਰੇਟ ਹੋਰ ਡਿੱਗ ਪਏ ਤੇ ਬਚਾਅ ਹੋ ਜਾਊਗਾ। ਹਾਂਜੀ
ਫੋਨ ਨਾ ਕਰੋ ਲਾਈਵ ਦਾ, ਫਿਰ ਸੰਪਰਕ ਟੁੱਟ ਜਾਂਦਾ ਵਾ।
ਬਹੁਤ ਹਾਂ ਟਰਾਲੇ ਭਰ ਭਰ ਕੇ ਆ ਰਹੇ ਉਤਰਾ ਬੜੀ ਸੰਗਤ ਜਿਹੜੀ ਨਾ ਮਤਲਬ ਸੇਵਾ ਕਰਨ ਦੀ। ਕੁਲਵਿੰਦਰ ਜੀ ਹਾਂਜੀ, ਅਮਰਤ ਗਿੱਲ, ਸੰਗਤ ਬਹੁਤ ਤੋੜੇ ਭਰ ਭਰ ਕੇ ਲਿਆ ਰਹੇ ਆ, ਆ ਰਹੇ ਆ ਟਰਾਲੇ, ਬਹੁਤ ਬਹੁਤ ਟਰਾਲੇ ਆ ਰਹੇ ਆ। ਸੰਗਤ ਵੱਡੀ ਤਾਦਾਦ ਦੇ ਵਿੱਚ ਲੱਗੀ ਆ, ਯੋਧੇ ਲੱਗ ਪਏ ਆ। ਇਹਨਾਂ ਦੋਵਾਂ ਰੁੱਖਾਂ ਨੇ, ਆ ਜਿਹੜੇ ਦੋ ਮੁੱਢ ਦੀਦੇ ਆ, ਇਹਨਾਂ ਨੇ ਡਿੱਗ ਕੇ ਬਚਾਇਆ, ਉੱਤੋਂ ਵੱਢ ਦਿੱਤੇ ਆ। ਤੇ।